ਪੰਜ ਵਾਰੀ ਸਵੇਰੇ ਉੱਠ ਕੇ ਇਹ ਕਿਹਾ ਕਰੋ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਇਹ ਪੰਜ ਵਾਰੀ ਕਹਿਣਾ ਚਾਹੀਦਾ, ਰੋਜ਼ ਕਹੋ। ਤੁਹਾਡੇ ਮਨ 'ਚ ਕਦੇ ਨਹੀਂ ਆਉਣਾ ਵੀ ਫਲਾਣਾ ਬੰਦਾ ਮਾੜਾ। ਮਾੜਾ ਤਾਂ ਆਪਣਾ ਆਪ ਹੈ। ਸਾਧ ਸੰਗਤ, ਆਪਾਂ ਨਾਮ ਨਹੀਂ ਜਪਦੇ। ਜਿਹੜੇ ਕੰਮ ਵਾਸਤੇ ਆਪਾਂ ਨੂੰ ਭੇਜਿਆ, ਆਪਾਂ ਉਹ ਨਹੀਂ ਕਰ ਰਹੇ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਜਦੋਂ ਹੋਰ ਕੋਈ ਕੰਮ ਆਪਣੇ ਕੰਮ ਹੀ ਨਹੀਂ ਆਉਣੇ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ। ਇਹ ਜਿਹੜੀ ਸਾਧ ਸੰਗਤ ਕੀਤੀ, ਇਹੀ ਕੰਮ ਆਏਗੀ। ਹੋਰ ਜਿਹੜੀ ਇੱਥੇ ਪੜ੍ਹਾਈ ਕੀਤੀ ਹੈ, ਜੋ ਵੀ ਤੁਸੀਂ ਕੀਤਾ, ਮਾਇਆ ਇਕੱਠੀ ਕੀਤੀ, ਇੱਥੇ ਹੀ ਰਹਿ ਜਾਣੀ ਹੈ। ਜਦੋਂ ਉੱਥੇ ਦਰਬਾਰ 'ਚ ਖੜਨਾ ਨਾ, ਕਬੀਰ ਸਾਹਿਬ ਕਹਿੰਦੇ ਮੈਨੂੰ ਬਹੁਤ ਡਰ ਲੱਗਦਾ ਰੱਬ ਤੋਂ, ਵੀ ਜਾ ਕੇ ਜਦੋਂ ਜਵਾਬ ਦੇਣਾ ਪੈਣਾ ਵੀ ਤੈਨੂੰ ਭੇਜਿਆ ਕਾਹਦੇ ਵਾਸਤੇ ਸੀ, ਕਰਕੇ ਕੀ ਆਇਆ। ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ, ਰੈਨ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ। ਕਬੀਰ ਸਾਹਿਬ ਕਹਿੰਦੇ, ਇੱਕ ਦਿਨ ਦਾੜ੍ਹੀ ਤੇ ਹੱਥ ਫੇਰਿਆ ਕਬੀਰ ਸਾਹਿਬ ਨੇ, ਕਹਿੰਦੇ ਮਨਾ ਕਾਲਿਆਂ ਦੇ ਚਿੱਟੇ ਹੋ ਗਏ, ਰਾਤ ਲੰਘ ਗਈ, ਦਿਨ ਚੜ੍ਹ ਆਇਆ, ਪਰ ਅਜੇ ਵੀ ਮਨਾ ਤੂੰ ਨਾਮ ਨਹੀਂ ਜਪਦਾ। 60 ਸਾਲ ਦੀ ਉਮਰ ਹੋਈ ਕਬੀਰ ਸਾਹਿਬ ਦੀ, ਚਿੱਟੇ ਵਾਲ ਆਏ ਦਾੜ੍ਹੀ ਦੇ ਵਿੱਚ। ਸ਼ਬਦ ਉਚਾਰਨ ਕਰਦੇ ਕਹਿੰਦੇ, ਰੈਨ ਗਈ ਮਤ ਦਿਨ ਵੀ ਜਾਏ, ਭਵਰ ਗਏ ਬਗ ਬੈਠੇ ਆਏ, ਥਰ ਹਰ ਕੰਪੈ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ। ਜੇ ਨਾਮ ਨਾ ਜਪੇ।